ਜਿੰਨੇ ਵੀ ਮੇਰੇ ਵੱਡੇ ਵੀਰ, ਬਜ਼ੁਰਗ, ਛੋਟੇ ਵੀਰ, ਭੈਣਾਂ ਇੱਥੇ ਬੈਠੀਆਂ, ਸਿਰਫ ਦੋ ਮਿੰਟ ਮੈਂ ਬੇਨਤੀ ਕਰਨੀ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਧਿਆਨ ਨਾਲ ਆਪਦੇ ਫੋਨ ਫਾਨ ਛੱਡ ਕੇ ਮੇਰੀ ਦੋ ਕੁ ਮਿੰਟ ਧਿਆਨ ਨਾਲ ਗੱਲ ਸੁਣ ਲਵੋ। ਸੋ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਆ ਜਿਹੜੇ, ਉਹ ਸ੍ਰੀ ਖਡੂਰ ਸਾਹਿਬ ਤੋਂ ਆਜ਼ਾਦ ਇਲੈਕਸ਼ਨ ਲੜ ਰਹੇ ਨੇ। ਸੋ ਜਿਹੜੀ ਜਿਹੜੀ ਸੰਗਤ ਖਡੂਰ ਸਾਹਿਬ ਤੋਂ, ਖਡੂਰ ਸਾਹਿਬ ਦੇ ਹਲਕੇ ਤੋਂ ਆ, ਜਿਵੇਂ ਕਿ ਜੀਰਾ, ਮਖੂ, ਤਰਨਤਾਰਨ, ਜੰਡਿਆਲਾ, ਖੇਮਕਰਨ, ਇਹ ਜਿਹੜੇ ਹਲਕੇ ਖਡੂਰ ਸਾਹਿਬ ਦੇ ਵਿੱਚ ਆਉਂਦੇ ਆ। ਸੋ ਆਪ ਜੀ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਭੈਣੋ ਤੇ ਭਰਾਵੋ, ਵੱਧ ਤੋਂ ਵੱਧ ਭਾਈ ਅਮ੍ਰਿਤਪਾਲ ਸਿੰਘ ਦਾ ਸਾਥ ਦਿਓ। ਉਹਨਾਂ ਨੇ ਜਿਹੜੀ ਖਾਲਸਾ ਵਹੀਰ ਚਲਾਈ ਸੀ, ਨੌਜਵਾਨੀ ਨੂੰ ਸਿੱਧੇ ਰਾਹ ਤੇ ਪਾਇਆ। ਸੋ ਆਪ ਨੂੰ ਇਹੀ ਬੇਨਤੀ ਆ, ਭਾਈ ਅਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਹੈ ਤੇ ਆਪਾਂ ਉਹਨਾਂ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਹੈ, ਤਾਂ ਕੋਈ ਤਾਂ ਜੋ ਸਿੱਖ ਪੰਥ ਆ ਜਿਹੜਾ ਇਹ ਸਹੀ ਰਾਹ ਤੇ ਚੱਲੇ। ਤੁਸੀਂ ਰੋਜ਼ ਹੀ ਵੇਖਦੇ ਹੋ ਕਿਵੇਂ ਆਪਣੀ ਨੌਜਵਾਨੀ ਦਾ ਘਾਣ ਹੋ ਰਿਹਾ ਹੈ, ਕੋਈ ਫਾਹਾ ਲੈ ਕੇ ਮਰੀ ਜਾਂਦਾ, ਕੋਈ ਚਿੱਟੇ ਨਾਲ ਮਰੀ ਜਾਂਦਾ। ਸੋ ਵੀਰੋ, ਆਪਣਾ ਇਤਿਹਾਸ ਪਛਾਣੋ। ਆਪਾਂ ਉਹ ਆ ਜਿਹਨੇ ਸਵਾ ਲੱਖ ਨਾਲ ਇੱਕ ਲੜਾਇਆ ਸੀ, ਆਪਾਂ ਗੁਰੂ ਗੋਬਿੰਦ ਸਿੰਘ ਦੇ ਉਹ ਸਿੱਖ ਆ। ਸੋ ਭਰਾਵੋ, ਆਪ ਜੀ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਭਾਈ ਅਮ੍ਰਿਤਪਾਲ ਸਿੰਘ ਨੂੰ ਵੋਟ ਪਾਓ, ਉਹਨਾਂ ਨੂੰ ਵੋਟ ਪਾ ਕੇ ਆਪ ਕਾਮਯਾਬ ਕਰੋ ਤੇ ਜੇਲ੍ਹ ਚੋਂ ਬਾਹਰ ਕਢਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।